ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵੀਰ Harmanpreet Singh The Punjabi Store ਤੋਂ। ਅੱਜ ਆਪਾਂ ਗੱਲਾਂ ਕਰਾਂਗੇ ਸਮਰ ਕਲਰ, ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਵੀ ਹੀਟ ਨੂੰ ਅਬਜ਼ੌਰਬ ਨਹੀਂ ਕਰਦੇ ਤੇ ਲਾਈਟ ਸ਼ੇਡ ਕਲਰ ਹੁੰਦੇ ਨੇ, ਆਪਾਂ ਨੂੰ ਗਰਮੀ ਫੀਲ ਨਹੀਂ ਹੁੰਦੀ, ਤਾਂ ਕਾਫੀ ਪਸੰਦ ਕੀਤੇ ਜਾ ਰਹੇ ਨੇ। ਆਹ ਕਲਰ ਮੈਂ ਤੁਹਾਨੂੰ ਦਿਖਾ ਰਿਹਾ, ਚਾਰ ਕਲਰ ਨੇ ਇਹਦੇ ਵਿੱਚ ਹੈਗਾ। ਪਹਿਲਾ ਕਲਰ ਹੈਗਾ ਲਾਈਟ ਗ੍ਰੇ, ਇਹਨੂੰ ਆਪਾਂ ਘੁੱਗੀ ਰੰਗਾ ਜਾਂ ਲਾਈਟ ਗ੍ਰੇ ਮਤਲਬ ਕਹਿ ਸਕਦੇ। ਸਾਡੀ ਵੈਬਸਾਈਟ ਤੇ ਜਿਹੜਾ ਕਲਰ ਹੈਗਾ ਲਾਈਟ ਗ੍ਰੇ ਹੈ, ਹਲਕਾ ਸਲੇਟੀ। ਉਸ ਤੋਂ ਬਾਅਦ ਕਲਰ ਆਉਂਦਾ ਹੈਗਾ ਹਲਕਾ ਕੱਦੂ ਰੰਗਾ, ਹਲਕਾ ਲੌਕੀ, ਇਹ ਵੀ ਵੈਬਸਾਈਟ ਦੇ ਵਿੱਚ ਨਾਮ ਦਿੱਤਾ ਹੋਇਆ। ਤੁਸੀਂ ਸਾਡੀ ਵੈਬਸਾਈਟ ਤੋਂ ਵੀ ਆਰਡਰ ਕਰ ਸਕਦੇ ਹੋ ਤੇ ਸਾਡੇ ਕਿਸੇ ਵੀ ਸਟੋਰ ਤੇ, ਮਾਨਸਾ, ਬਠਿੰਡਾ, ਪਟਿਆਲਾ, ਲੁਧਿਆਣਾ ਤੇ ਅੰਮ੍ਰਿਤਸਰ ਜਿਹੜੇ ਸਟੋਰ ਨੇ, ਉਹਨਾਂ ਦੀ ਲੋਕੇਸ਼ਨ, ਉਹਨਾਂ ਦੇ ਕੰਟੈਕਟ ਅਸੀਂ ਬਾਇਓ ਦੇ ਵਿੱਚ ਦੇ ਦਾਂਗੇ, ਉੱਥੋਂ ਤੁਸੀਂ ਦੇਖ ਸਕਦੇ ਹੋ। ਉੱਥੇ ਵਿਜ਼ਿਟ ਕਰਕੇ ਸਾਰੇ ਕਲਰ ਇਹ ਲੈ ਸਕਦੇ ਹੋ। ਇਹ ਕਲਰ ਹੈਗਾ ਬੇਬੀ ਪਿੰਕ, ਸੋ ਬਹੁਤ ਹੀ ਪਿਆਰਾ ਕਲਰ ਹੈ ਕਹਿ ਸਕਦੇ ਆ। ਇਸ ਤੋਂ ਅਗਲਾ ਜਿਹੜਾ ਕਲਰ ਹੈਗਾ, ਇਹਨੂੰ ਪਿੰਕ ਪਰਪਲ ਕਹਿ ਦਿੰਦੇ ਜਾਂ ਕਾਸ਼ਨੀ ਕਲਰ। ਇਹ ਵੀ ਵੈਬਸਾਈਟ ਦੇ ਵਿੱਚ ਤੁਸੀਂ ਲੈ ਸਕਦੇ ਹੋ ਸਾਰੇ ਕਲਰ ਜਾਂ ਸਟੋਰ ਤੇ ਵਿਜ਼ਿਟ ਕਰਕੇ। ਉਸੇ ਤਰ੍ਹਾਂ ਸਾਰੇ ਸੀਕੁਐਂਸ ਦੇ ਵਿੱਚ ਲੱਗੇ ਹੁੰਦੇ ਨੇ। ਇਹ ਜਿਹੜਾ ਕਲਰ ਹੈਗਾ, ਇਹਨੂੰ ਕਹਿੰਦੇ ਆ ਲਾਈਟ ਸਿਆਨ, ਹਲਕਾ ਸਿਆਨ। ਸਭ ਤੋਂ ਜ਼ਿਆਦਾ ਇਹ ਸਾਰੇ ਰੰਗਾਂ ਦੇ ਵਿੱਚੋਂ ਜੇ